ਕਰਕੇ ਫਿਰ ਉਹਨਾਂ ਲਾਲਾਂ ਨੂੰ ਪਿਲਾ ਕੇ ਆ। ਕਹਿੰਦੇ ਠੀਕ ਆ ਮਾਂ। ਭੋਜਨ ਛਕਿਆ ਤੇ ਪਰਿਵਾਰ ਹੀ ਸਾਰਾ ਵੈਰਾਗ ਦੇ ਵਿੱਚ ਆ ਗਿਆ, ਕਿਉਂਕਿ ਇਹਨਾਂ ਦਾ ਸੰਬੰਧ ਪਿੱਛੇ ਤੋਂ ਹੈ ਗੁਰੂ ਸਵਾਰਿਓ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜਿਸ ਵਕਤ ਪੰਜੋਖੜੇ ਪਹੁੰਚਦੇ ਨੇ ਨਾ, ਉੱਥੇ ਇੱਕ ਲਾਲ ਚੰਦ ਦਾ ਪੰਡਤ ਸੀ, ਹੰਕਾਰੀ ਪੰਡਤ। ਪੰਡਤ ਹੰਕਾਰੀ ਕਹਿੰਦਾ, ਲੈ ਨਾਂ ਵੱਡਾ ਸਾਰਾ ਰਖਾਇਆ ਹੈ ਗੁਰੂ ਹਰਿ ਕ੍ਰਿਸ਼ਨ, ਤੇ ਸਾਡੇ ਕ੍ਰਿਸ਼ਨ ਭਗਵਾਨ ਨੇ, ਕ੍ਰਿਸ਼ਨ ਜੀ ਨੇ ਗੀਤਾ ਉਚਾਰਨ ਕੀਤੀ ਸੀ, ਉਹਦੇ ਅਰਥ ਕਰਕੇ ਸੁਣਾਵੇ। ਇਹ ਗੱਲ ਗੁਰੂ ਪਾਤਸ਼ਾਹ ਜੀ ਕੋਲੇ ਪਹੁੰਚ ਗਈ। ਗੁਰੂ ਪਾਤਸ਼ਾਹ ਜੀ ਨੇ ਲਾਲ ਚੰਦ ਨੂੰ ਬੁਲਾਇਆ। ਕਹਿੰਦੇ ਹਾਂ ਭਾਈ, ਕਹਿੰਦੇ ਹਾਂ ਤੁਹਾਡਾ ਨਾਮ ਬਹੁਤ ਵੱਡਾ ਹੈ ਤੇ ਗੀਤਾ ਦੇ ਅਰਥ ਕਰਕੇ ਸੁਣਾਓ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਇੰਜ ਕਰ ਲਾਲ ਚੰਦ, ਤੂੰ ਆਪਦੇ ਪਸੰਦ ਦਾ ਬੰਦਾ ਲੈ ਆ, ਕੋਈ ਵੀ ਪਿੰਡ ਦੇ ਵਿੱਚੋਂ ਪਕੜ ਕੇ ਲੈ ਆ ਤੇ ਉਹਨੂੰ ਸਾਡੇ ਸਾਹਮਣੇ ਕਰ ਦੇ ਤੇ ਉਹ ਗੀਤਾ ਦੇ ਅਰਥ ਕਰੇਗਾ। ਬੋਲੋ ਸਤਨਾਮ। ਗੁਰੂ ਪਾਤਸ਼ਾਹ ਜੀ ਇੱਕ ਛੋਟੀ ਜਿਹੀ ਨਾ ਛੜੀ ਰੱਖਦੇ ਸੀ, ਸੋਟੀ ਰੱਖਦੇ ਸੀ ਹੱਥ ਦੇ ਵਿੱਚ। ਜਿਸ ਵਕਤ ਉਹ ਕੀ ਫੜ ਲਿਆ ਸੱਜੂ ਝੀਵਰ ਨੂੰ, ਮਹਿਰਾ ਝੀਵਰ ਇੱਕੋ ਹੀ ਗੱਲ ਹੈ, ਆਪਾਂ ਮਹਿਰੇ ਵੀ ਕਹਿੰਦੇ, ਮਹਿਰੇ ਤਾਂ ਸਤਿਕਾਰ ਦੇ ਨਾਲ ਕਹਿ ਦਿੰਦੇ ਹਾਂ, ਉਹ ਝੀਵਰ ਝੌਰ ਹੁੰਦੇ ਨੇ ਝੀਵਰ। ਮਹਿਰਾ ਆਪਾਂ ਸਤਿਕਾਰ ਦੇ ਨਾਲ ਕਹਿ ਦਿੰਦੇ ਹਾਂ ਕਿ ਕਿਉਂਕਿ ਗੁਰੂ ਜੀ ਦੇ ਪਰਿਵਾਰਾਂ ਨੂੰ ਦੁੱਧ ਪਿਲਾਇਆ। ਤੇ ਜੋ ਮਹਿਰਾ ਸਿੱਖ ਸੀ ਭਾਈ ਹਿੰਮਤ ਸਿੰਘ ਜੀ, ਗੁਰੂ ਪਾਤਸ਼ਾਹ ਜੀ ਦੇ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਹੋਏ ਨੇ ਗੁਰੂ ਸਵਾਰਿਓ, ਉਹ ਵੀ ਮਹਿਰਾ ਸਿੱਖ ਸੀ ਤੇ ਉਹ ਵੀ ਇਹਨਾਂ ਦੇ ਰਿਸ਼ਤੇਦਾਰੀਆਂ ਦੇ ਵਿੱਚੋਂ ਸੀ। ਤੇ ਜਿਸ ਵਕਤ ਲਾਲ ਚੰਦ ਉਹ ਬੰਦੇ ਨੂੰ ਲੈ ਆਉਂਦਾ ਹੈ ਸੱਜੂ ਝੀਵਰ ਨੂੰ, ਕਹਿੰਦਾ ਜੀ ਇਹ ਲੈ ਆਂਦਾ। ਉਹ ਸੀ ਗੁੰਗਾ ਸੀ ਤੇ ਬੋਲਾ ਸੀ, ਨਾ ਉਹ ਬੋਲ ਸਕਦਾ ਸੀ ਤੇ ਨਾ ਉਹ ਸੁਣ ਸਕਦਾ ਸੀ। ਤੇ ਉਹਨੂੰ ਹੁਣ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਕਰਤਾ। ਗੁਰੂ ਜੀ ਨੇ ਸੋਟੀ ਸੀ ਗੁਰੂ ਜੀ ਕੋਲੇ, ਛੋਟੀ ਜਿਹੀ ਛੜੀ ਗੁਰੂ ਜੀ ਨੇ ਉਹਦੇ ਸਿਰ ਦੇ ਉੱਤੇ ਲਾ ਦਿੱਤੀ। ਸਿਰ ਦੇ ਉੱਤੇ ਲਾ ਕਰਕੇ ਕਹਿਣ ਲੱਗੇ, ਗੰਗੂ ਆਪਣੇ ਲਾਲ ਜੀ ਚੰਦ ਜੀ ਲਿਆਓ, ਕਿਹੜੀ ਗੀਤਾ ਦਾ ਅਧਿਆਇ ਹੈ? ਹੁਣ ਉਹਨੇ 17ਵਾਂ ਅਧਿਆਇ, ਜੋ ਕਿ ਬਹੁਤ ਔਖਾ ਸੀ, ਬੜਾ ਔਖਾ 17ਵਾਂ ਅਧਿਆਇ, ਉਹ ਅਧਿਆਇ ਮੂਹਰੇ ਕਰ ਦਿੱਤਾ। ਹੁਣ ਗੁਰੂ ਪਾਤਸ਼ਾਹ ਜੀ ਨੇ ਉਹਨੂੰ ਪਕੜਾ ਦਿੱਤਾ, ਕਹਿੰਦੇ ਤੂੰ ਬੋਲ, ਬੋਲ ਇਹ ਅਧਿਆਇ ਤੂੰ ਬੋਲ ਤੇ ਅਰਥ ਕਰੂਗਾ ਸੱਜੂ। ਗੁਰੂ ਸਵਾਰੇ ਜਦੋਂ ਉਹ ਬੋਲਣ ਲੱਗਿਆ ਤੇ ਸੱਜੂ ਝੀਵਰ ਜੋ ਕਿ ਗੁੰਗਾ ਹੈ, ਬੋਲਾ ਹੈ, ਉਹ ਅਰਥ ਕਰਨ ਲੱਗ ਪਿਆ।
ਕਿਉਂਕਿ ਉਹ ਬੋਲਦਾ ਹੈ, ਨਾਲੇ ਸੁਣਨ ਵੀ ਲੱਗ ਪਿਆ। ਗੁਰੂ ਜੀ ਦੀ ਐਸੀ ਰਹਿਮਤ ਹੋਈ, ਉਹ ਬੋਲਦਾ ਹੈ, ਉਹਨੂੰ ਸੁਣਨ ਵੀ ਲੱਗ ਗਿਆ, ਸੁਣ ਕੇ ਤੇ ਫਿਰ ਅਰਥ ਵੀ ਕਰ ਰਿਹਾ। ਜਦੋਂ ਗੁਰੂ ਜੀ ਦੀ ਸੋਟੀ ਉੱਤੇ ਰੱਖੀ ਸਿਰ ਤੇ, ਸਾਰੇ ਅਰਥ ਅਧਿਆਏ ਜਦੋਂ ਸੁਣੇ ਗੁਰੂ ਸਵਾਰਿਓ, ਇਹੋ ਜਿਹੇ ਅਰਥ ਕਰੇ ਕਿ ਲਾਲ ਚੰਦ ਹੈਰਾਨ ਰਹਿ ਗਿਆ ਕਿ ਇੰਨੇ ਡੂੰਘੇ ਅਰਥ ਕੀਤੇ। ਤੇ ਉਸੇ ਵਕਤ ਹੀ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ, ਮੱਥਾ ਟੇਕਿਆ, ਪਾਤਸ਼ਾਹ ਮੈਨੂੰ ਮਾਫ ਕਰ ਦਿਓ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਬਹੁਤ ਭੁੱਲ ਹੋ ਗਈ। ਗੁਰੂ ਪਾਤਸ਼ਾਹ ਜੀ ਨੇ ਕਹਿੰਦੇ ਕੋਈ ਨਹੀਂ ਲਾਲ ਚੰਦ, ਜੋ ਹੰਕਾਰ ਹੋ ਜਾਂਦਾ ਨਾ, ਹੰਕਾਰ ਨੂੰ ਦੂਰ ਕਰਨ ਵਾਸਤੇ ਗੁਰੂ ਦਾ ਸ਼ਬਦ ਹੈ। ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ, ਸੁਖੀ ਵਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਜੋ ਵੱਡੇ ਵੱਡੇ ਹੰਕਾਰੀ ਹੁੰਦੇ ਨੇ ਨਾ, ਉਹ ਗਲ ਜਾਂਦੇ ਨੇ ਗਰਭ ਦੇ ਵਿੱਚ, ਹੰਕਾਰ ਦੇ ਵਿੱਚ। ਇਸ ਕਰਕੇ ਕੋਈ ਗੱਲ ਨਹੀਂ। ਤੇ ਫਿਰ ਗੁਰੂ ਜੀ ਦੇ ਚਰਨਾਂ ਦੇ ਉੱਤੇ ਮੱਥਾ ਟੇਕਿਆ। ਤੇ ਫਿਰ ਹੁਣ ਜੋ ਇਹ ਮੋਤੀ ਰਾਮ ਮਹਿਰਾ ਜੀ ਹੈ ਤੇ ਜੋ ਪੰਜ ਪਿਆਰੇ ਨੇ ਗੁਰੂ ਸਵਾਰਿਓ, ਉਹ ਪੰਜ ਪਿਆਰਿਆਂ ਦੇ ਵਿੱਚੋਂ ਹਿੰਮਤ ਰਾਏ ਜੀ, ਜੋ ਗੁਰੂ ਪਾਤਸ਼ਾਹ ਜੀ ਦੇ ਜਦੋਂ ਖਾਲਸਾ ਪੰਥ ਸਾਜਿਆ ਗਿਆ ਹੈ, ਉਸ ਵਕਤ ਕਲਗੀਧਰ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜੇ ਸਨ। ਉਹਨਾਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਜੋ ਕਿ ਤੀਸਰੇ ਨੰਬਰ ਦੇ ਉੱਤੇ ਨੇ, ਤੇ ਉਹ ਵੀ ਮਹਿਰਾ ਪਰਿਵਾਰ ਦੇ ਵਿੱਚੋਂ ਸੀ। ਤੇ ਜਦੋਂ ਇਹ ਹੁਣ ਮਹਿਰਾ ਪਰਿਵਾਰ, ਮੋਤੀ ਰਾਮ ਮਹਿਰਾ ਜੀ, ਮਾਂ ਨੇ ਦੁੱਧ ਗਰਮ ਕਰ ਦਿੱਤਾ ਕਿ ਪੁੱਤ ਜੇ ਉਹਨਾਂ ਮੁਗਲਾਂ ਦਾ ਭੋਜਨ ਨਹੀਂ ਛਕਣਾ ਨਾ ਮਾਂ ਨੇ, ਸਾਹਿਬਜ਼ਾਦਿਆਂ ਨੇ, ਤਾਂ ਆਪਣੇ ਘਰੋਂ ਮੈਂ ਦੁੱਧ ਗਰਮ ਕਰਦੀ ਹਾਂ, ਪੁੱਤ ਤੂੰ ਉਹਨਾਂ ਨੂੰ ਦੁੱਧ ਪਿਲਾ ਕੇ ਆ। ਹੁਣ ਗੁਰੂ ਸਵਾਰੀਓ ਦੁੱਧ ਲੈ ਲਿਆ। ਜਦੋਂ ਦੁੱਧ ਲੈ ਕੇ ਸੰਤਰੀਆਂ ਕੋਲੇ ਪਹੁੰਚਦਾ ਕਿ ਮੈਂ ਦੁੱਧ ਪਿਲਾਉਣ ਵਾਸਤੇ ਅੱਗੇ ਜਾਣਾ ਹੈ, ਉਹ ਕਹਿੰਦਾ ਨਾ, ਵਜ਼ੀਰੇ ਦਾ ਐਡਾ ਵੱਡਾ ਸਖਤ ਹੈ ਹੁਕਮ ਹੈ ਕਿ ਜੋ ਕੋਈ ਇਹਨਾਂ ਨੂੰ ਖਾਣ ਪਾਣ ਨੂੰ ਦੇਵੇਗਾ ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇਗਾ। ਲਾਲਚ ਦਿੱਤਾ, ਕਹਿੰਦਾ ਮੇਰੇ ਘਰ ਵਾਲੀ ਦੇ ਗਹਿਣੇ ਲੈ ਲਓ ਤੇ ਮੈਂ ਤੁਹਾਨੂੰ ਇਹ ਦੇ ਦਿੰਦਾ ਹਾਂ ਤੇ ਤੂੰ ਦੁੱਧ ਪਿਲਾਉਣ ਵਾਸਤੇ ਮੈਨੂੰ ਜਾਣ ਦੇਵੋ। ਉਹਨਾਂ ਨੇ ਉਸ ਦਿਨ ਤਾਂ ਗੁਰੂ ਸਵਾਰਿਓ ਕੁਝ ਹੈ ਨਹੀਂ ਸੀ ਵਿਚਾਰੇ ਕੋਲੇ, ਉਹਨਾਂ ਨੇ ਵਾਅਦਾ ਕਰ ਲਿਆ ਕਿ ਮੈਂ ਕੱਲ੍ਹ ਨੂੰ ਲਿਆ ਕੇ ਦੇਊਂਗਾ। ਤੇ ਹੁਣ ਦੁੱਧ ਲੈ ਗਿਆ ਹੈ। ਜਦੋਂ ਅੱਗੇ ਪਹੁੰਚਿਆ ਹੈ ਤੇ ਮਾਂ ਮੈਂ ਤੁਹਾਡੇ ਵਾਸਤੇ ਦੁੱਧ ਲੈ ਕੇ ਆਇਆ। ਪੁੱਤਰ ਅਸੀਂ ਤੈਨੂੰ ਕਿਹਾ ਸੀ ਪ੍ਰਸਾਦਾ ਨਹੀਂ ਛਕਣਾ ਮੁਗਲਾਂ ਦਾ, ਇਹ ਦੁੱਧ ਪਾਣੀ ਵੀ ਨਹੀਂ ਛਕਣਾ। ਕਹਿੰਦੇ ਨਹੀਂ ਮਾਂ, ਇਹ ਮੇਰੀ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਦੁੱਧ ਹੈ, ਮੈਂ ਤਾਂ ਆਪਣੇ ਘਰੋਂ ਇਹ ਦੁੱਧ ਨਾ ਗਰਮ ਕਰਕੇ ਮਾਂ ਨੇ ਮੇਰੀ ਨੇ ਗਰਮ ਕੀਤਾ ਹੈ ਤੇ ਉਹ ਲੈ ਕੇ ਆਇਆ ਹਾਂ, ਉਹ ਤੁਸੀਂ ਛਕੋ। ਪੁੱਤ ਇਹ ਦੁੱਧ ਤੈਨੂੰ ਕਿਤੇ ਮਹਿੰਗਾ ਨਾ ਪੈ ਜੇ।
ਤੈਨੂੰ ਮਹਿੰਗਾ ਨਾ ਪੈ ਜੇ। ਨਹੀਂ ਮਾਂ, ਮੈਨੂੰ ਕੋਈ ਫਿਕਰ ਨਹੀਂ, ਕਿੰਨਾ ਵੀ ਮਹਿੰਗਾ ਪੈ ਜਾਵੇ, ਪਰ ਮੈਂ ਤੁਹਾਨੂੰ ਦੁੱਧ ਪਿਲਾਣਾ ਹੀ ਪਿਲਾਣਾ ਹੈ। ਮਾਂ ਭਾਈ ਮੋਤੀ ਰਾਮ ਮਹਿਰੇ ਨੂੰ ਕੀ ਕਹਿੰਦੀ ਹੈ? ਮਹਿੰਗਾ ਪੈਜੂ ਦੁੱਧ ਤੈਨੂੰ ਮੇਰੇ ਲਾਲ ਵੇ, ਮਹਿੰਗਾ ਪੈਜੂ ਦੁੱਧ ਤੈਨੂੰ ਮੇਰੇ ਲਾਲ ਵੇ, ਮਹਿੰਗਾ ਪੈਜੂ ਦੁੱਧ ਤੈਨੂੰ ਮੇਰੇ ਲਾਲ ਵੇ, ਮੇਰੇ ਲਾਲ ਵੇ, ਮੇਰੇ ਲਾਲ ਵੇ, ਮੇਰੇ ਲਾਲ ਵੇ, ਮੇਰੇ ਲਾਲ ਵੇ। ਮਹਿੰਗਾ ਪੈਜੂ ਦੁੱਧ ਤੈਨੂੰ ਮੇਰੇ ਲਾਲ ਵੇ, ਮਹਿੰਗਾ ਪੈਜੂ ਦੁੱਧ ਤੈਨੂੰ ਮੇਰੇ ਲਾਲ ਵੇ, ਤੈਨੂੰ ਮੇਰੇ ਲਾਲ ਵੇ, ਤੈਨੂੰ ਮੇਰੇ ਲਾਲ ਵੇ। ਵਾਹਿਗੁਰੂ। ਪੁੱਤ ਮੋਤੀ ਰਾਮ, ਤੈਨੂੰ ਇਹ ਮਹਿੰਗਾ ਨਾ ਪੈ ਜੇ ਕਿਤੇ, ਕਿਉਂਕਿ ਸਖਤ ਪਹਿਰੇ ਨੇ। ਕਹਿੰਦੇ ਮਾਂ ਕੋਈ ਗੱਲ ਨਹੀਂ, ਤੁਸੀਂ ਮੇਰੇ ਗੁਰੂ ਦੀ ਮਾਂ ਹੋ, ਮੈਂ ਇੰਨੀ ਵੀ ਸੇਵਾ ਨਹੀਂ ਕਰ ਸਕਦਾ। ਪਹਿਲੇ ਦਿਨ ਦੁੱਧ ਪਿਲਾਇਆ ਗੁਰੂ ਸਵਾਰਿਓ, ਫਿਰ ਆਪਦੀ ਡਿਊਟੀ ਕੀਤੀ ਕੈਦੀਆਂ ਨੂੰ ਫਿਰ ਭੋਜਨ ਛਕਾਉਣ ਦੀ। ਅਗਲੇ ਦਿਨ ਜਦੋਂ ਦੁੱਧ ਲੈ ਕੇ ਫੇਰ ਜਾਂਦਾ ਹੈ ਗੁਰੂ ਸਵਾਰਿਓ, ਤੇ ਜੋ ਬਕਾਇਆ ਸੀ ਉਹਨਾਂ ਸੰਤਰੀਆਂ ਨੂੰ ਦੇਣਾ ਤੇ ਆਪਣੀ ਘਰਵਾਲੀ ਦੇ ਗਹਿਣੇ ਤੇ ਹੋਰ ਜੋ ਕੁਝ ਵੀ ਹੈ ਵੇਚ ਵੱਟ ਕੇ ਨਾ ਗੁਰੂ ਸਵਾਰੇ ਉਹਨਾਂ ਨੂੰ ਫੇਰ ਦੁੱਧ ਲੈ ਗਿਆ। ਦੁੱਧ ਲੈ ਗਿਆ, ਦੁੱਧ ਪੀਤਾ ਮਾਂ ਨੇ, ਤੇ ਉਧਰੋਂ ਲਾਲਾਂ ਦੀਆਂ ਪੇਸ਼ੀਆਂ ਹੁੰਦੀਆਂ ਨੇ। ਤੇ ਹੁਣ ਹੌਲੀ ਹੌਲੀ ਪਤਾ ਲੱਗ ਗਿਆ ਕਿ ਮੋਤੀ ਰਾਮ ਨੂੰ ਕਿ ਗੁਰੂ ਜੀ ਦੇ ਲਾਲਾਂ ਨੂੰ ਤੇ ਮਾਤਾ ਜੀ ਨੂੰ ਇਹਨਾਂ ਨੇ ਸ਼ਹੀਦ ਕਰ ਦੇਣਾ ਹੈ। ਤੇ ਆ ਕਰਕੇ ਆਪਣੀ ਮਾਂ ਨੂੰ ਫੇਰ ਦੱਸਦਾ ਹੈ, ਮਾਂ ਗੁਰੂ ਦੇ ਲਾਲਾਂ ਨੂੰ ਸ਼ਹੀਦ ਕਰਨਾ ਹੈ, ਨੀਹਾਂ ਦੇ ਵਿੱਚ ਪਾਪੀਆਂ ਨੇ ਚਿਣ ਦੇਣਾ ਹੈ। ਪੁੱਤ, ਕੀ ਕਰੀਏ, ਸਾਡਾ ਜੇ ਵੱਸ ਚੱਲਦਾ ਹੁੰਦਾ ਨਾ, ਤੇ ਆਪਾਂ ਲਾਲਾਂ ਨੂੰ ਕੱਢ ਲੈਂਦੇ। ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ ਹੈ, ਆਓ ਆਪਾਂ ਉਹ ਬਚਨ ਵੀ ਸ਼ੇਅਰ ਕਰ ਲਈਏ। ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ, ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਠੰਡਾ ਬੁਰਜ ਤੇ ਕੱਕਰ ਵਗਦਾ ਏ, ਮੇਰਾ ਵੱਸ ਚੱਲੇ ਮੈਂ ਟਾਲ ਦਿਆਂ। ਠੰਡਾ ਬੁਰਜ ਤੇ ਕੱਕਰ ਵਗਦਾ ਏ, ਮੇਰਾ ਵੱਸ ਚੱਲੇ ਮੈਂ ਟਾਲ ਦਿਆਂ। ਤੁਸੀਂ ਹੁਕਮ ਕਰੋ ਜੇ ਅੱਗ ਲਾ ਕੇ, ਮੈਂ ਆਪਣੇ ਆਪ ਨੂੰ ਬਾਲ ਦਿਆਂ। ਮੈਂ ਮੱਚ ਜਾਵਾਂ ਠੰਡ ਨਾ।